ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਇਸ ਪਵਿੱਤਰ ਧਰਤੀ ਚੀਮਾ ਦੇ ਔਰ ਆਸੇ-ਪਾਸੇ ਦੇ ਮੇਰੇ ਸਾਰੇ ਹਲਕੇ ਤੋਂ ਹੀ ਪਹੁੰਚੇ ਮੇਰੇ ਸਾਰੇ ਸਤਿਕਾਰਯੋਗ ਸਾਥੀਓ, ਮੇਰੇ ਵੀਰੋ, ਬਜ਼ੁਰਗੋ, ਇਸ ਨਵੀਂ ਜ਼ਿੰਮੇਵਾਰੀ ਜਿਹੜੀ ਕਿ ਮੇਰੇ ਮੋਢਿਆਂ ਦੇ ਉੱਪਰ ਮਾਨ ਸਾਹਿਬ ਨੇ ਪਾਈ ਹੈ, ਮੈਂ ਉਹਨਾਂ ਦੇ ਨਾਲ ਨਾਲ ਮੈਂ ਤੁਹਾਡਾ ਸ਼ੁਕਰਾਨਾ ਕਰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਜਦੋਂ ਸਰਕਾਰ ਬਣੀ ਬਣੀ ਸੀ ਨਾ ਜੀ, ਹਜੇ ਮੇਰੇ ਹਲਕੇ ਦੇ ਵਿੱਚ, ਕਿਉਂਕਿ ਇੱਕ ਵਿਜ਼ਨ ਬੜੀ ਕਲੀਅਰ ਸੀਗੀ ਕਿ ਜਿਸ ਦਿਨ ਪ੍ਰਮਾਤਮਾ ਨੇ, ਲੋਕਾਂ ਨੇ ਮੌਕਾ ਦਿੱਤਾ, ਮੈਂ ਕੀ ਕੁਝ ਕਰਨਾ ਹੈ। ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜੀਆਂ ਚੀਜ਼ਾਂ ਮੈਂ ਸਾਰੇ ਦੇ ਸਾਰੇ ਸਪੌਟਸ ਦੇ ਉੱਪਰ sunam, ਲੌਂਗੋਵਾਲ, ਚੀਮਾ ਲੈ ਕੇ ਗਿਆ ਸੀਗਾ ਅੱਜ ਤੋਂ ਤਕਰੀਬਨ 2.5 ਸਾਲ ਪਹਿਲਾਂ, ਉਦੋਂ ਡੀ ਸਾਹਿਬ ਨੂੰ, ਅੱਜ ਦੀ ਤਾਰੀਖ ਦੇ ਵਿੱਚ ਉਹਨਾਂ ਦੇ ਵਿੱਚੋਂ ਇੱਕ ਵੀ ਪੈਂਡਿੰਗ ਨਹੀਂ, ਸਾਰੀਆਂ ਸਾਰੀਆਂ ਨੇ ਜਿਹੜੀਆਂ ਉਹ ਆਲਮੋਸਟ ਕੰਪਲੀਟ ਹੋ ਚੁੱਕੀ। ਲੌਂਗੋਵਾਲ ਤੋਲਾਵਾਲ ਰੋਡ ਤੇ ਸਟੇਡੀਅਮ ਹੈ, 1 ਕਰੋੜ 38 ਲੱਖ ਰੁਪਏ ਦੇ ਨਾਲ ਉਹ ਸ਼ੁਰੂ ਕਰਨ ਲੱਗਿਆ। ਹਸਪੀਟਲ ਦਾ ਕੰਮ ਹੈ, ਬੱਸ ਸਟੈਂਡ ਦਾ ਕੰਮ ਹੈ, ਉਹ ਸਾਰੇ ਚੱਲ ਰਹੇ ਨੇ। sunam ਵਾਲੇ ਨੇ ਜਿਹੜੇ, ਉਹ ਸਾਰੇ ਦੇ ਸਾਰੇ ਕੰਮ ਨੇ ਜਿਹੜੇ ਉਹ ਜਾਂ ਕੰਪਲੀਟ ਹੋ ਚੁੱਕੇ। ਹੁਣ ਅਰਬਨ ਕਰੇ ਵਾਲੀ ਜਗ੍ਹਾ, ਉਹ ਚਾਹੇ ਪ੍ਰਾਈਵੇਟ ਥਾਂ ਤੇ ਹੈ, ਪਰ ਗੰਦ ਨਿਕਲ ਗਿਆ। ਗ੍ਰਿਡ ਦਾ ਇਸ਼ੂ ਸੀਗਾ, ਉਹ ਹੋ ਚੁੱਕਿਆ। ਜਿਹੜੀ 1.5 ਸਾਲ ਪਹਿਲਾਂ ਹੀ ਮੰਡੀ ਬਣਾਉਣੀ ਸੀਗੀ, ਜਿੱਥੇ ਸਬਜ਼ੀ ਮੰਡੀ ਵਾਲੀ ਜਗ੍ਹਾ, ਉਹ ਲੋਕ ਸੜਕ ਦੇ ਉੱਪਰ ਬਹਿੰਦੇ ਸੀਗੇ, ਉਹ ਕੰਪਲੀਟ ਹੋ ਚੁੱਕਿਆ। ਤੁਹਾਡੀ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਤੁਹਾਡੀ ਵਿਜ਼ਨ ਹੋਵੇ ਨਾ, ਦੂਰ ਅੰਦੇਸ਼ੀ ਤੁਸੀਂ ਹੋਣੇ ਚਾਹੀਦੇ ਹੋ ਕਿ ਕਿੱਥੇ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ। ਜੇ ਉਹਦੇ ਮੁਤਾਬਕ ਚੱਲੋਗੇ ਤੇ ਫਿਰ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਹੈਗਾ ਜਿਹੜਾ ਸਰਕਾਰ ਕਰ ਨਾ ਸਕੇ। ਇਹ ਤੁਹਾਡਾ ਆਪਦਾ ਪ੍ਰੋਜੈਕਟ ਹੈ, ਬਹੁਤ ਵਧੀਆ ਬਣ ਗਿਆ। ਹੁਣ ਇਹਨੂੰ ਸੰਭਾਲ ਕੇ ਰੱਖਣ ਦਾ ਕੰਮ ਹੈ ਜਿਹੜਾ, ਉਹ ਤੁਹਾਡਾ ਆਪਦਾ ਹੈ। ਇਸ ਤੋਂ ਬਾਅਦ ਆਪਾਂ ਦੋ ਪ੍ਰੋਜੈਕਟ ਹੋਰ ਨੇ, sunam ਤੋਲਾ ਰੋਡ ਤੇ ਉੱਪਰ ਇੱਕ ਤਕਰੀਬਨ 2.5 ਕਰੋੜ ਦਾ ਪੁਲ ਹੈ, ਉਹ ਬਣਿਆ, ਔਰ ਫਿਰ 1 ਕਰੋੜ 38 ਲੱਖ ਰੁਪਇਆ ਦੇ ਨਾਲ ਸਟੇਡੀਅਮ ਦੀ ਸ਼ੁਰੂਆਤ ਕਰਨੀ ਹੈ। ਫਿਰ sunam 1 ਕਰੋੜ 88 ਲੱਖ ਦੇ ਇੱਕ ITI park ਦੀ ਉਦਘਾਟਨ ਹੈ, ਉਹ ਕਰਨਾ ਹੈ। ਸੋ ਤੁਹਾਡਾ ਸਾਰਿਆਂ ਦਾ ਜੀ ਦਿਲ ਦੀਆਂ ਗਹਿਰਾਈਆਂ ਚੋਂ ਇੱਕ ਵਾਰ ਬਹੁਤ ਬਹੁਤ ਫੇਰ ਤੋਂ ਧੰਨਵਾਦ।